ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਪਾਰੀ। ਅਰਜਨ ਕਾਇਆ ਪਲਟ ਕੇ,
ਵਾਹ ਜੀ ਵਾਹ,
ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ ਹੋ, ਦਲ ਪੰਜਣ ਗੁਰ ਸੂਰਮਾ, ਵਡ ਜੋਧਾ ਬੋ ਪਰ ਉਪਕਾਰੀ, ਵਡ ਜੋਧਾ ਬੋ ਪਰ ਉਪਕਾਰੀ ਹੋ।
ਵਾਹ ਜੀ ਵਾਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮਹਿਰਾਂ ਦੇ ਵਸੇ ਤਪਦੇ ਉਹ ਠਰ ਗਏ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਆ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਔ ਲੰਗਰ ਲਾ ਤੇ ਪਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ ਦਰਸ਼ਨ ਗੈਰ ਗੰਭੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਆ ਪ੍ਰਿਥਵੀ ਕਹਿ ਕਮਾਇਆ ਸਦਕੇ ਦਈ ਸਪੇਰੇ ਨੂੰ ਹੋ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਭਾਗ ਖੋਲ ਤੇ ਬਾਬੇ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜਹਾਂਗੀਰ ਦੀ ਨੀਤੀ ਨੇ ਫਿਰ ਉਹ ਭੜਥੂ ਪਾ ਦਿੱਤਾ, ਵਿਦੋਸ਼ੇ ਸ੍ਰੀ ਗੁਰੂ ਅਰਜਨ ਨੂੰ ਜੋ ਸ਼ਹੀਦ ਕਰਾ ਦਿੱਤਾ।
ਵਾਹ ਜੀ ਵਾਹ। ਸਭ ਉਨਮਾਨ ਲਗਾਤੇ ਜ਼ਾਲਮ ਦੀ ਅੱਖ ਟੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਫਿਰ ਦੋ ਤਲਵਾਰਾਂ ਪੈ ਲਈਆਂ ਹੋ,
ਸਦਕੇ ਬਈ।
ਫਿਰ ਦੋ ਤਲਵਾਰਾਂ ਪੈ ਲਈਆਂ ਓ ਮੀਰੀ ਤੇ ਪੀਰ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਆ ਸ਼ਾਨ ਫਕੀਰ ਦੀ।
ਸਿਰ ਸ਼ਾਹੀ ਦਸਤਾਰ ਸਜਾ ਵਾਲੀ ਠਾਠ ਅਮੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ।
ਦਸਤਾਰ ਸਜਾ ਠਾਠ ਮਾਲਕ ਮੀਰੀ ਪੀਰੀ ਦੇ, ਓ ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਹੋ ਗੱਜ ਗੱਜ ਕਰ ਜਾਵੇ, ਨਿਹਾਲ ਜਾਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਓ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।